ਕਿਵੇਂ ਰਗੜੇ ਜਾਣਗੇ ਕਿਸਾਨ, ਮਜ਼ਦੂਰ, ਟਰੱਕਾਂ ਵਾਲੇ ਤੇ ਵਪਾਰੀ? ਕੱਲੇ ਕੱਲੇ ਦਾ ਵੇਰਵਾ ਦੇਣ ਲੱਗਿਆ, ਤਸਵੀਰਾਂ ਦਿਖਾਉਣ ਲੱਗਿਆ। ਜੇਕਰ ਵੀਡੀਓ ਤੁਹਾਡੇ ਕੰਮ ਦੀ ਲੱਗੇ ਤਾਂ ਸ਼ੇਅਰ ਕਰ ਲਿਓ। ਆਹ ਦਿਖਾ ਰਿਹਾ ਤੁਹਾਨੂੰ, ਆਹ ਦੇਖੋ, ਰੇਲਵੇ ਲਾਈਨ ਲੰਘਦੀ ਹੈ, ਪਰ ਇਹਦੀ ਇੱਥੋਂ ਰੇਲ ਦੀ ਪਟੜੀ ਹੈ ਜਿਹੜੀ ਇੱਧਰ ਨੂੰ ਕਰਕੇ ਤੇ ਆਹ ਬਿਲਕੁਲ ਆਹ ਜਗ੍ਹਾ ਤੇ ਲਿਆਂਦੀ ਗਈ ਆ। ਇਹ ਜ਼ੂਮ ਕਰਕੇ ਤੁਹਾਨੂੰ ਦਿਖਾ ਦਈਏ ਵੀ ਇਹ ਕੀ ਚੀਜ਼ ਆ। ਆਹ ਦੇਖ ਸਕਦੇ ਹੋ ਤੁਸੀਂ, ਇਧਰਲੇ ਪਾਸੇ ਆਹ ਸੈਲੋ ਹੈ, ਜਿੱਥੇ ਕਣਕ ਅੱਜ ਕੱਲ੍ਹ ਸਰਕਾਰ ਨੇ ਕਹਿਤਾ ਡਾਇਰੈਕਟ ਵੇਚ ਸਕਦੇ ਹੋ, ਤੇ ਆਹ ਜਗ੍ਹਾ ਤੇ ਗੱਡੀ ਲੋਡ ਹੋ ਜਾਣੀ ਹੈ ਆਪਣੇ ਆਪ। ਇੱਥੇ ਨਾ ਮਜ਼ਦੂਰ ਦੀ ਜ਼ਰੂਰਤ ਹੈ ਤੇ ਨਾ ਕਿਸੇ ਟਰੱਕ ਵਾਲੇ ਦੀ ਜ਼ਰੂਰਤ ਹੈ, ਕਿਉਂਕਿ ਸਰਕਾਰ ਨੇ ਕਹਿਤਾ ਕਿਸਾਨਾਂ ਨੂੰ ਕਿ ਸਿੱਧੀ ਤੁਸੀਂ ਜਿਹੜੀ ਹੈਗੀ ਹੈ ਕਣਕ ਸੈਲੋ ਤੇ ਵੇਚ ਸਕਦੇ ਹੋ। ਤੇ ਜਦੋਂ ਸੈਲੋ ਤੇ ਵੇਚਣਗੇ ਆ ਕੇ, ਤੇ ਆਹ ਜਗ੍ਹਾ ਤੋਂ ਜਿਹੜੀ ਹੈਗੀ ਆ ਲੋਡ ਹੋ ਜਾਣੀ ਆ ਗੱਡੀ, ਇੱਥੇ ਮਜ਼ਦੂਰ ਦੀ ਜ਼ਰੂਰਤ ਨਹੀਂ। ਤੇ ਟਰੱਕ ਵਾਲਾ ਤਾਂ ਬਾਹਰ ਹੋ ਗਿਆ ਆਟੋਮੈਟਿਕ ਹੀ, ਤੇ ਮਜ਼ਦੂਰ ਵੀ ਬਾਹਰ ਹੋ ਗਿਆ। ਹੁਣ ਬਚੇ ਦੋਸਤੋ ਵਪਾਰੀ ਤੇ ਕਿਸਾਨ। ਹੁਣ ਕੁਝ ਸਮਾਂ ਜਿਹੜਾ ਹੈਗਾ ਵਪਾਰੀ ਨੂੰ ਉਹਦਾ ਕਮਿਸ਼ਨ ਮਿਲ ਜਾਣਾ, ਸਾਲ ਮਿਲ ਜੇ, ਦੋ ਸਾਲ ਮਿਲ ਜੇ, ਉਹਦੀ ਕਿਸਮਤ ਆ। ਤੇ ਜਦੋਂ ਸਿੱਧਾ ਉਹਨਾਂ ਦੇ ਨਾਲ ਗਾਹਕ ਜੁੜਨ ਲੱਗ ਗਿਆ ਤੇ ਫਿਰ ਵਪਾਰੀ ਨੇ ਵੀ ਬਾਹਰ ਹੋ ਜਾਣਾ। ਤੇ ਜਦੋਂ ਇਹਦੇ ਵਿੱਚੋਂ ਵਪਾਰੀ ਵੀ ਬਾਹਰ ਹੋ ਗਿਆ, ਮੰਡੀ ਚੱਕੀ ਗਈ, ਤੇ ਫਿਰ ਕਿਸਾਨ ਨੂੰ ਵੀ ਆਪਣੀ ਮਰਜ਼ੀ ਦਾ ਰੇਟ ਦੇਣਗੇ, ਬਚਣਾ ਕਿਸਾਨ ਵੀ ਨਹੀਂ। ਅੱਜ ਦੀ ਤਰੀਕ ਦੇ ਵਿੱਚ ਟਰੱਕਾਂ ਵਾਲੇ ਤੇ ਮਜ਼ਦੂਰ ਬਾਹਰ ਕਰਤੇ, ਆਉਣ ਵਾਲੇ ਇੱਕ ਅੱਧੇ ਸਾਲ ਦੇ ਵਿੱਚ ਵਪਾਰੀ ਨੂੰ ਬਾਹਰ ਕਰ ਦੇਣਾ, ਜਾਣੀ ਆੜ੍ਹਤੀਏ ਨੂੰ, ਜਿਹੜਾ ਉਹਨੂੰ ਕਮਿਸ਼ਨ ਦਿੰਦੇ ਆ। ਉਸ ਤੋਂ ਬਾਅਦ ਬਚਣਾ ਜਿਹੜਾ ਹੈਗਾ ਕਿਸਾਨ ਵੀ ਨਹੀਂ ਹੈ। ਤੇ ਕਿਸਾਨ ਨੂੰ ਫਿਰ ਜਿਵੇਂ ਹੁਣ ਯੂਪੀ ਬਿਹਾਰ ਦੇ ਵਿੱਚ ਹੁੰਦਾ, ਆਪਣੀ ਮਰਜ਼ੀ ਦਾ ਰੇਟ ਦੇਣਗੇ, ਤੁਹਾਡੇ ਮੁਤਾਬਕ ਨਹੀਂ ਚੱਲਣਾ ਇਹਨਾਂ ਨੇ। ਤਾਂ ਇਸ ਕਰਕੇ ਕਿਸਾਨ, ਮਜ਼ਦੂਰ, ਵਪਾਰੀ ਤੇ ਟਰੱਕਾਂ ਵਾਲੇ ਸਾਰੇ ਰਗੜ ਤੇ। ਹੁਣ ਜਿਹੜੇ ਰੰਗਰੇਟੇ ਕਹਿੰਦੇ ਆ ਕਿ ਇਹਨਾਂ ਦੇ ਨਾਲ ਨਾ ਲੱਗੋ ਜੀ, ਉਹ ਰੰਗਰੇਟਿਆਂ ਨੂੰ ਮੈਂ ਪੁੱਛਣਾ ਚਾਹੁੰਦਾ, ਹੁਣ ਜਿਹੜਾ ਦਿਹਾੜੀਦਾਰ ਆ ਉਹਨੇ ਦਿਹਾੜੀ ਕਿੱਥੇ ਕਰਨੀ ਆ? ਤੇ ਕਿਸਾਨ ਜਿਹੜੇ ਇੱਧਰ ਅੱਜ ਲਾਲਚ ਦੇ ਵਿੱਚ ਜਾਣਗੇ, ਕੱਲ੍ਹ ਨੂੰ ਰਗੜੇ ਉਹ ਵੀ ਜਾਣੇ ਆ। ਤੇ ਜਿਹੜਾ ਆੜ੍ਹਤੀਆ ਉਹ ਕਹਿੰਦਾ ਮੈਂ ਕੀ ਲੈਣਾ, ਤੇ ਰਗੜਿਆ ਆੜ੍ਹਤੀਆ ਵੀ ਜਾਣਾ। ਤੇ ਹੁਣ ਜਿਹੜੇ ਚਾਰੇ ਹੈਗੇ ਆ, ਇਹਨਾਂ ਨੇ ਰਗੜ ਕੇ ਰੱਖਤੇ ਆ। ਜੇਕਰ ਤੁਹਾਨੂੰ ਚੰਗਾ ਲੱਗੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਲਿਓ, ਜੇ ਬਚ ਜੋ, ਜੇ ਬਚਿਆ ਜਾਂਦਾ ਤਾਂ।